Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅਸੀਂ ਅਕਸਰ ਹੀ ਸੁਣਦੇ ਹਾਂ ਕਿ ਗੁਰੂ ਨਾਨਕ ਦੇਵ ਜੀ ਦੀਆਂ ਜੋ ਤਸਵੀਰਾਂ ਹਨ ਉਸ ਨੂੰ ਸੋਭਾ ਸਿੰਘ ਨੇ ਬਣਾਇਆ ਹੈ। ਤੇ ਅੱਜ ਕੱਲ੍ਹ ਕਈ ਲੋਕ ਕਹਿ ਰਹੇ ਨੇ ਕਿ ਸੋਭਾ ਸਿੰਘ ਨੇ ਆਪਣੇ ਹੀ ਚਿਹਰੇ ਵਿੱਚ ਕੁਝ ਚੇਂਜਸ ਕੀਤੇ ਅਤੇ ਉਸ ਤਸਵੀਰ ਨੂੰ ਬਣਾਇਆ ਸੀ। ਸੋਭਾ ਸਿੰਘ ਨੇ ਇੱਕ ਕਿਤਾਬ ਲਿਖੀ ਸੀ ਕਲਾ waheguru ਦੀ, ਜਿਸ ਵਿੱਚ ਉਹਨਾਂ ਨੇ ਆਪ ਇਹੀ ਕਿਹਾ ਸੀ ਕਿ ਕਿ ਜੋ ਮੈਂ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਤਿਆਰ ਕੀਤੀ ਹੈ ਉਹ ਇੱਕ ਮੇਰੀ ਕਲਪਨਾ ਹੈ। ਸੋਭਾ ਸਿੰਘ ਨੇ ਉਸ ਕਿਤਾਬ ਵਿੱਚ ਖੁਦ ਕਿਹਾ ਸੀ ਕਿ ਮੈਂ ਇਹ ਤਸਵੀਰਾਂ ਕੋਈ ਪੂਜਣ ਲਈ ਨਹੀਂ ਸੀ ਬਣਾਈਆਂ। ਉਹਨਾਂ ਨੇ ਉਹ ਤਸਵੀਰ ਇਸ ਲਈ ਤਿਆਰ ਕੀਤੀ ਸੀ ਕਿ ਉਹ ਲੋਕਾਂ ਨੂੰ ਦੱਸ ਸਕੇ ਕਿ ਗੁਰੂ ਨਾਨਕ ਦੇਵ ਜੀ ਅਸਲ ਵਿੱਚ ਕਿਸ ਤਰ੍ਹਾਂ ਦੇ ਦਿਖਦੇ ਸਨ, ਉਹਨਾਂ ਦਾ ਪਹਿਰਾਵਾ ਕੀ ਸੀ। ਪਰ ਇਸ ਤਸਵੀਰ ਵਿੱਚ ਸਾਨੂੰ ਕਈ ਗਲਤੀਆਂ ਵੀ ਦਿਸਦੀਆਂ ਹਨ। ਪਰ ਸਿੱਖ ਅੱਜ ਵੀ ਉਸ ਤਸਵੀਰ ਨੂੰ ਪੂਜਦੇ ਹਨ ਅਤੇ ਉਹਨਾਂ ਨੂੰ ਹੀ ਗੁਰੂ ਨਾਨਕ ਦੇਵ ਜੀ ਸਮਝ ਬੈਠੇ ਨੇ। ਪਰ ਗੁਰੂ ਨਾਨਕ ਦੇਵ ਜੀ ਨੇ ਤਾਂ ਖੁਦ ਤਸਵੀਰ ਪੂਜਾ, ਮੂਰਤੀ ਪੂਜਾ ਅਤੇ ਪੱਥਰ ਪੂਜਾ ਕਰਨ ਤੋਂ ਮਨਾ ਕੀਤਾ ਸੀ। ਤੇ ਅੱਜ ਅਸੀਂ ਉਹੀ ਗਲਤੀਆਂ ਕਰਦੇ ਹਾਂ ਜਿਸ ਤੋਂ ਗੁਰੂ ਨਾਨਕ ਦੇਵ ਜੀ ਨੇ ਰੋਕਿਆ ਸੀਗਾ। ਬਲਕਿ ਗੁਰੂ ਨਾਨਕ ਦੇਵ ਜੀ ਬਾਰੇ ਤਾਂ ਸੰਤ ਮਸਕੀਨ ਨੇ ਵੀ ਕਿਹਾ ਸੀ ਕਿ ਗੁਰੂ ਨਾਨਕ ਦੇਵ ਜੀ ਬਹੁਤੇ ਲੰਬੇ ਕੱਦ ਵਾਲੇ ਨਹੀਂ ਸੀ।
ਬੜਾ ਮਧਰਾ ਸਰੀਰ ਹੈ ਗੁਰੂ ਨਾਨਕ ਦੇਵ ਜੀ, ਉੱਚੇ ਕੱਦ ਦੇ ਵੀ ਨਹੀਂ, ਮਧਰੇ ਸਰੀਰ ਹੈ, ਪਤਲਾ ਦੁਬਲਾ ਸਰੀਰ ਹੈ, ਵਿੰਗੀ ਟੇਢੀ ਪੱਗ ਸੰਭਾਲ ਬੰਨ ਲੈਂਦੇ ਨੇ, ਤਹਿਮਤ ਬੰਨੀ ਹੋਈ, ਲੰਬਾ ਚੋਲਾ।
ਉਹਨਾਂ ਦਾ ਸਰੀਰ ਪਤਲਾ ਦੁਬਲਾ ਸੀ ਅਤੇ ਉਹਨਾਂ ਦੇ ਸਿਰ ਉੱਤੇ ਜੋ ਪਰਨਾ ਸੀ ਉਹ ਵੀ ਵਿੰਗਾ ਟੇਢਾ ਹੀ ਹੁੰਦਾ ਸੀ। ਸੋਭਾ ਸਿੰਘ ਵੱਲੋਂ ਤਿਆਰ ਕੀਤੀ ਹੋਈ ਤਸਵੀਰ ਤਾਂ ਫਿਰ ਬਿਲਕੁਲ ਉਲਟ ਜਾ ਰਹੀ ਏ। ਅਸੀਂ ਅੱਜ ਹਰ ਜਗ੍ਹਾ ਤੇ ਦੇਖਦੇ ਹਾਂ ਕਿ ਸਿੱਖ ਮਾਲਾ ਜਾਪ ਕਰਦੇ ਨੇ ਅਤੇ ਗੁਰੂ ਨਾਨਕ ਦੇਵ ਜੀ ਦੀਆਂ ਤਸਵੀਰਾਂ ਉੱਤੇ ਵੀ ਉਹਨਾਂ ਨੂੰ ਮਾਲਾ ਦੇ ਨਾਲ ਭਰਿਆ ਹੋਇਆ ਏ। ਪਰ ਜੇ ਅਸੀਂ ਗੁਰੂ ਨਾਨਕ ਦੇਵ ਜੀ ਅਨੁਸਾਰ ਸੋਚੀਏ ਤਾਂ ਗੁਰੂ ਨਾਨਕ ਦੇਵ ਜੀ ਨੇ ਤਾਂ ਮਾਲਾ ਜਾਪ ਕਰਨ ਨੂੰ ਸਹੀ ਨਹੀਂ ਸੀ ਸਮਝਿਆ। ਮਾਲਾ ਫੇਰਤ ਜਗ ਭਇਆ ਫਿਰਨਾ ਮਨ ਕਾ ਫੇਰ, ਕਿ ਤੂੰ ਮਾਲਾ ਤਾਂ ਘੁਮਾਉਂਦਾ ਰਿਹਾ ਪਰ ਤੇਰਾ ਫਿਰ ਵੀ ਮਨ ਨਹੀਂ ਮੁੜਿਆ। ਜਾਣੀ ਕਿ ਇੱਥੇ ਕਹਿ ਰਹੇ ਨੇ ਕਿ ਜੇ ਤੇਰਾ ਮਨ ਵਿਕਾਰਾਂ ਨਾਲ ਭਰਿਆ ਹੋਇਆ ਹੈ ਤਾਂ ਫਿਰ ਮਾਲਾ ਫੇਰਨ ਦਾ ਵੀ ਕੋਈ ਲਾਭ ਨਹੀਂ ਹੋਵੇਗਾ। ਮਨ ਕੀ ਮਾਲਾ ਫੇਰ ਕੇ ਦੇਖਾ ਇਹ ਮਨ ਕੈਸਾ ਹੋਏ। ਇੱਥੇ ਵੀ ਗੁਰੂ ਨਾਨਕ ਦੇਵ ਜੀ ਉਹੀ ਕਹਿ ਰਹੇ ਨੇ ਕਿ ਜੇ ਤੂੰ ਮਾਲਾ ਨੂੰ ਛੱਡ ਕੇ, ਜਾਣੀ ਰਸਮਾਂ ਰਿਵਾਜਾਂ ਨੂੰ ਛੱਡ ਕੇ ਆਪਣੇ ਸੱਚੇ ਮਨ ਤੋਂ ਉਸ ਪਰਮਾਤਮਾ ਦੀ ਭਗਤੀ ਵਿੱਚ ਲੀਨ ਹੋਣ ਤੇ ਜ਼ੋਰ ਦੇ, ਉਸ ਅਕਾਲ ਪੁਰਖ ਇੱਕ ਓੰਕਾਰ ਨੇ ਤੈਨੂੰ ਮਾਲਾ ਫੇਰਦੇ ਹੋਏ ਨਹੀਂ ਦੇਖਣਾ, ਬਲਕਿ ਉੱਥੇ ਤਾਂ ਤੇਰਾ ਨਾਮ ਸਿਮਰਨ ਅਤੇ ਸੱਚੇ ਦਿਲੋਂ ਕੀਤੀ ਹੋਈ ਭਗਤੀ ਹੀ ਗਿਣੀ ਜਾਵੇਗੀ। ਭਾਰਤ ਵਿੱਚ ਇੱਕ ਸਮਾਂ ਐਸਾ ਵੀ ਸੀ ਜਦ ਬਿਨਾਂ ਕੁਝ ਸੋਚ ਅਤੇ ਸਮਝ ਦੇ ਪੁਜਾਰੀ ਅਤੇ ਬ੍ਰਾਹਮਣ ਜਗਨਨਾਥਪੁਰੀ ਦੇ ਮੰਦਰ ਵਿੱਚ ਆਰਤੀ ਕਰਦੇ ਸੀ, ਬਲਕਿ ਉਹਨਾਂ ਨੂੰ ਤਾਂ ਆਰਤੀ ਦਾ ਮਤਲਬ ਵੀ ਪਤਾ ਨਹੀਂ ਹੋਣਾ।
ਤਾਂ ਜਦ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਦੇ ਨਾਲ ਜਗਨਨਾਥਪੁਰੀ ਵਿੱਚ ਜਾਂਦੇ ਹਨ ਤਾਂ ਸਮੁੰਦਰ ਦੇ ਕੰਢੇ ਉੱਤੇ ਬੈਠ ਕੇ ਭਾਈ ਮਰਦਾਨਾ ਜੀ ਰਬਾਬ ਨੂੰ ਛੇੜਦੇ ਹਨ ਅਤੇ ਗੁਰੂ ਨਾਨਕ ਦੇਵ ਜੀ ਸ਼ਬਦ ਕੀਰਤਨ ਕਰਦੇ ਨੇ। ਕੁਝ ਹੀ ਸਮੇਂ ਵਿੱਚ ਸ਼ਾਮ ਹੋ ਜਾਂਦੀ ਏ ਤੇ ਉਸ ਵੇਲੇ ਉਹਨਾਂ ਕੋਲ ਬਹੁਤ ਸਾਰੀ ਸੰਗਤ ਦਾ ਇਕੱਠ ਵੀ ਹੋ ਜਾਂਦਾ ਏ। ਫਿਰ ਨਾਲ ਹੀ ਕੋਲ ਇੱਕ ਮੰਦਿਰ ਹੁੰਦਾ ਏ ਜਗਨਨਾਥਪੁਰੀ, ਉਹਨਾਂ ਵਿੱਚੋਂ ਪੁਜਾਰੀ ਅਤੇ ਬ੍ਰਾਹਮਣ ਆਏ ਤੇ ਗੁਰੂ ਨਾਨਕ ਦੇਵ ਜੀ ਨੂੰ ਕਹਿਣ ਲੱਗੇ ਕਿ ਤੁਸੀਂ ਸ਼ਾਮ ਦੀ ਆਰਤੀ ਵਿੱਚ ਜ਼ਰੂਰ ਹਾਜ਼ਰੀ ਭਰਿਓ। ਤਾਂ ਗੁਰੂ ਨਾਨਕ ਦੇਵ ਜੀ ਨੇ ਇਹ ਸੱਦਾ ਮਨਜ਼ੂਰ ਕੀਤਾ ਅਤੇ ਗੁਰੂ ਨਾਨਕ ਦੇਵ ਜੀ ਜਦ ਸ਼ਾਮ ਨੂੰ ਉਸ ਜਗਨਨਾਥਪੁਰੀ ਦੇ ਮੰਦਿਰ ਵਿੱਚ ਜਾਂਦੇ ਨੇ ਤਾਂ ਗੁਰੂ ਨਾਨਕ ਦੇਵ ਜੀ ਉੱਥੇ ਦੇਖਦੇ ਹਨ ਕਿ ਪੁਜਾਰੀਆਂ ਨੇ ਉੱਥੇ ਵੱਡਾ ਸਾਰਾ ਸੋਨੇ ਦਾ ਥਾਲ ਫੜਿਆ ਹੋਇਆ ਸੀ। ਇਸ ਥਾਲ ਵਿੱਚ ਕਈ ਹੀਰੇ, ਕਈ ਮੋਤੀ ਜੜੇ ਹੋਏ ਸਨ ਅਤੇ ਉਸ ਵਿੱਚ ਇੱਕ ਵੱਡਾ ਸਾਰਾ ਦੀਵਾ ਵੀ ਰੱਖਿਆ ਹੋਇਆ ਸੀ ਤੇ ਦੀਵੇ ਕੋਲ ਧੂਫ ਵੀ ਧੁਖ ਰਹੀ ਹੁੰਦੀ ਏ ਤੇ ਉੱਥੇ ਸਾਜ਼ ਅਤੇ ਛੈਣੇ ਵਜਾਏ ਜਾ ਰਹੇ ਸਨ। ਉਸ ਸੁਨਹਿਰੀ ਥਾਲ ਨੂੰ ਉਹ ਮੂਰਤੀ ਦੇ ਉੱਤੋਂ ਤੋਂ ਲੈ ਕੇ ਥੱਲੇ ਤੱਕ ਗੋਲ ਘੁਮਾਉਂਦੇ ਸਨ। ਇਹ ਸਭ ਵੇਖ ਕੇ ਗੁਰੂ ਨਾਨਕ ਦੇਵ ਜੀ ਕੁਝ ਸਮੇਂ ਬਾਅਦ ਉਸ ਮੰਦਿਰ ਤੋਂ ਬਾਹਰ ਆ ਜਾਂਦੇ ਨੇ। ਜਦ ਆਰਤੀ ਖਤਮ ਹੋਣ ਤੋਂ ਬਾਅਦ ਬ੍ਰਾਹਮਣ ਅਤੇ ਪੁਜਾਰੀ ਵੇਖਦੇ ਹਨ ਕਿ ਗੁਰੂ ਨਾਨਕ ਦੇਵ ਜੀ ਤਾਂ ਉੱਥੇ ਹੈ ਹੀ ਨਹੀਂ, ਤਾਂ ਉਹਨਾਂ ਨੂੰ ਉਸ ਵੇਲੇ ਬਹੁਤ ਗੁੱਸਾ ਆਉਂਦਾ ਏ। ਤਾਂ ਉਹ ਵੀ ਗੁਰੂ ਨਾਨਕ ਦੇਵ ਜੀ ਦੇ ਪਿੱਛੇ ਪਿੱਛੇ ਇੱਕ ਖੁੱਲ੍ਹੇ ਅਸਮਾਨ ਹੇਠ ਆ ਗਏ, ਜਿੱਥੇ ਚੰਨ ਅਤੇ ਤਾਰੇ ਜਗਮਗਾ ਰਹੇ ਹੁੰਦੇ ਨੇ। ਤਾਂ ਪੁਜਾਰੀਆਂ ਨੇ ਇਹ ਕਿਹਾ ਕਿ ਗੁਰੂ ਨਾਨਕ ਦੇਵ ਜੀ, ਤੁਸੀਂ ਤਾਂ ਕਿਹਾ ਸੀ ਕਿ ਅਸੀਂ ਤੁਹਾਡੀ ਆਰਤੀ ਵਿੱਚ ਸ਼ਾਮਲ ਹੋਵਾਂਗੇ, ਪਰ ਤੁਸੀਂ ਤਾਂ ਮੰਦਿਰ ਦੇ ਅੰਦਰ ਆਏ ਹੀ ਨਹੀਂ ਲੱਗਦਾ। ਤਾਂ ਗੁਰੂ ਨਾਨਕ ਦੇਵ ਜੀ ਨੇ ਬਹੁਤ ਹੀ ਸ਼ਾਂਤ ਸੁਭਾਅ ਵਿੱਚ ਕਿਹਾ ਕਿ ਮੈਂ ਆਰਤੀ ਵਿੱਚ ਹੀ ਸ਼ਾਮਲ ਸੀ। ਤਾਂ ਪੁਜਾਰੀਆਂ ਨੇ ਕਿਹਾ ਕਿ ਤੁਸੀਂ ਤਾਂ ਮੰਦਿਰ ਅੰਦਰ ਆਏ ਹੀ ਨਹੀਂ, ਤਾਂ ਤੁਸੀਂ ਕਿਵੇਂ ਆਰਤੀ ਵਿੱਚ ਸ਼ਾਮਲ ਹੋ ਸਕਦੇ ਹੋ? ਤੁਸੀਂ ਤਾਂ ਇਸ ਖੁੱਲ੍ਹੇ ਅਸਮਾਨ ਹੇਠ ਹੋ। ਤਾਂ ਗੁਰੂ ਨਾਨਕ ਦੇਵ ਜੀ ਨੇ ਸਰਲ ਭਾਸ਼ਾ ਵਿੱਚ ਕਿਹਾ ਕਿ ਉਹ ਇੱਕ ਝੂਠੀ ਆਰਤੀ ਹੈ ਜੋ ਇਨਸਾਨ ਵੱਲੋਂ ਤਿਆਰ ਕੀਤੇ ਪਦਾਰਥਾਂ ਅਤੇ ਮੂਰਤੀ ਦੀ ਪੂਜਾ ਕਰਦੀ ਏ, ਤੇ ਤੁਹਾਡੀ ਆਰਤੀ ਵਾਲੀ ਥਾਲੀ ਦਾ ਉਸ ਪੱਥਰ ਦੀ ਮੂਰਤੀ ਉੱਤੇ ਕੋਈ ਅਸਰ ਨਹੀਂ ਹੋਵੇਗਾ। ਪਰ ਅਸਲ ਆਰਤੀ ਤਾਂ ਆਪਣੇ ਆਪ ਹੋ ਰਹੀ ਏ, ਜਿਸ ਨੂੰ ਇਨਸਾਨ ਨਹੀਂ ਕੁਦਰਤ ਖੁਦ ਕਰਦੀ ਏ। ਤਾਂ ਗੁਰੂ ਨਾਨਕ ਦੇਵ ਜੀ ਉਹਨਾਂ ਨੂੰ ਸਮਝਾਉਣ ਲਈ ਇਹ ਸ਼ਬਦ ਗਾਉਂਦੇ ਨੇ, ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ, ਤਾਰਿਕਾ ਮੰਡਲ ਜਨਕ ਮੋਤੀ। ਤੇ ਕਿਹਾ ਕਿ ਜੋ ਪਰਮਾਤਮਾ ਸਾਰੇ ਜਗਤ ਦਾ ਮਾਲਕ ਹੈ, ਜੋ ਹਰ ਇੱਕ ਜਗ੍ਹਾ ਮੌਜੂਦ ਹੁੰਦਾ ਏ, ਉਸ ਪਰਮਾਤਮਾ ਦੀ ਸਾਰੀ ਕੁਦਰਤ ਆਰਤੀ ਕਰ ਰਹੀ ਏ। ਗਗਨ ਜਾਣੀ ਆਸਮਾਨ ਥਾਲ ਹੈ, ਸੂਰਜ ਅਤੇ ਚੰਦ ਦੀਵੇ ਨੇ ਤੇ ਤਾਰੇ ਉਸ ਥਾਲ ਵਿੱਚ ਜੜੇ ਹੋਏ ਮੋਤੀ ਨੇ, ਰੁੱਖ ਅਤੇ ਫੁੱਲ ਧੂਫ ਹਨ ਤੇ ਹਵਾ ਚਵਰ ਕਰ ਰਹੀ ਏ, ਤੇ ਜੋ ਆਰਤੀ ਦਿਨ ਰਾਤ ਹੁੰਦੀ ਰਹਿੰਦੀ ਏ ਉਹ ਹੈ ਅਸਲੀ ਆਰਤੀ। ਤੇ ਜੇ ਤੁਸੀਂ ਵੀ ਇਸ ਆਰਤੀ ਵਿੱਚ ਸ਼ਾਮਲ ਹੋਣਾ ਚਾਹੁੰਦੇ ਹੋ ਤਾਂ ਤੁਹਾਨੂੰ ਪਰਮਾਤਮਾ ਦੇ ਨਾਮ ਵਿੱਚ ਲੀਨ ਹੋਣਾ ਪਵੇਗਾ। ਤੇ ਜੋ ਆਰਤੀ ਲਗਭਗ ਹਰ ਇੱਕ ਗੁਰਦੁਆਰੇ ਵਿੱਚ ਅਤੇ ਦਰਬਾਰ ਸਾਹਿਬ ਸ਼ਾਮ ਨੂੰ ਹੁੰਦੀ ਹੈ, ਉਸ ਆਰਤੀ ਨੂੰ ਗੁਰੂ ਨਾਨਕ ਦੇਵ ਜੀ ਵੱਲੋਂ ਤਿਆਰ ਕੀਤਾ ਗਿਆ ਸੀ। ਤੇ ਇਸ ਵੀਡੀਓ ਵਿੱਚ ਗੁਰੂ ਨਾਨਕ ਦੇਵ ਜੀ ਨੇ ਇੱਕੋ ਹੀ ਗੱਲ ਕਹੀ ਹੈ ਕਿ ਸਾਨੂੰ ਮੂਰਤੀ ਪੂਜਾ, ਪੱਥਰ ਪੂਜਾ ਅਤੇ ਤਸਵੀਰ ਪੂਜਾ ਕਰਨੀ ਬੰਦ ਕਰਨੀ ਚਾਹੀਦੀ ਏ।
ਤੇ ਮਨ ਨੂੰ ਵੈਰਾਗਾਂ ਵਿੱਚ ਰੱਖ ਕੇ ਮਾਲਾ ਜਾਪ ਕਰਨ ਦਾ ਕੋਈ ਫਾਇਦਾ ਨਹੀਂ ਹੋਵੇਗਾ। ਤੇ ਅੱਜ ਸਿੱਖ ਉਹੀ ਕਰ ਰਹੇ ਹਨ ਜਿਸ ਨੂੰ ਗੁਰੂ ਨਾਨਕ ਦੇਵ ਜੀ ਨੇ ਕਿੰਨੀ ਕਿੰਨੀ ਦੂਰ ਜਾ ਕੇ ਸਮਝਾਇਆ ਸੀ। ਇਸ ਵੀਡੀਓ ਰਾਹੀਂ ਜੇ ਕਿਸੇ ਨੂੰ ਠੇਸ ਪਹੁੰਚੀ ਹੋਵੇ ਤਾਂ ਅਸੀਂ ਦਿਲੋਂ ਮਾਫੀ ਮੰਗਦੇ ਹਾਂ, ਪਰ ਇਹੀ ਸੱਚਾਈ ਹੈ ਜੋ ਸਾਨੂੰ ਕਬੂਲ ਕਰਨੀ ਚਾਹੀਦੀ ਹੈ। ਤੇ ਮੈਂ ਤੁਹਾਨੂੰ ਦੱਸ ਦਵਾਂ ਕਿ ਤੁਹਾਡੇ ਆਪਣੇ ਇਸ ਚੈਨਲ ਵਿੱਚ ਅਸੀਂ ਇੱਕ ਨਵੀਂ ਸੀਰੀਜ਼ ਜਾਣੀ ਪਲੇਲਿਸਟ ਸ਼ੁਰੂ ਕੀਤੀ ਹੈ ਤੇ ਇਸ ਸੀਰੀਜ਼ ਵਿੱਚ ਅਸੀਂ ਦਸ ਗੁਰੂ ਸਾਹਿਬਾਨਾਂ ਦੇ ਉਸ ਇਤਿਹਾਸ ਨੂੰ ਕਵਰ ਕਰਾਂਗੇ ਜੋ ਜਾਂ ਤਾਂ ਸਾਨੂੰ ਆਮ ਤੌਰ ਤੇ ਪੜ੍ਹਨ ਨੂੰ ਨਹੀਂ ਮਿਲਦੇ ਤੇ ਜਾਂ ਫਿਰ ਅਸੀਂ ਉਸ ਇਤਿਹਾਸ ਨੂੰ ਗਲਤ ਪੜ੍ਹਦੇ ਆ ਰਹੇ ਹਾਂ। ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਵੀਡੀਓ ਨੂੰ ਲਾਈਕ ਕਰੋ ਅਤੇ ਹੋਰ ਵੀ ਲੋਕਾਂ ਨਾਲ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਵੱਧ ਤੋਂ ਵੱਧ ਲੋਕ ਆਪਣੇ ਸਿੱਖ ਇਤਿਹਾਸ ਦੇ ਅਸਲ ਇਤਿਹਾਸ ਨੂੰ ਜਾਣ ਸਕਣ।